ਇਕੱਠੇ ਤਾਂ ਹੋਵੋ।
ਨਹੀਂ ਇਕੱਠੇ ਹੋਈਦੇ।
ਸਰਦਾਰ ਬਲਵਿੰਦਰ ਸਿੰਘ ਜੀ।
ਹਾਂਜੀ।
ਕੈਂਡੀਡੇਟ, ਕਿੱਥੇ ਖੜੇ ਹੋ?
ਇੰਡੀਆ ਗੇਟ, ਦਿੱਲੀ।
ਨਿਊ ਦਿੱਲੀ।
22 ਤਰੀਕ, 7ਵਾਂ ਮਹੀਨਾ, 2024।
ਹਾਂਜੀ ਸਿਆਲ ਜੀ।
ਹਾਂਜੀ ਸਰ।
ਕਿੱਥੇ ਖੜੇ ਹੋ?
ਇੰਡੀਆ ਗੇਟ, ਦਿੱਲੀ। ਨਵੀਂ ਦਿੱਲੀ।
ਦਿੱਲੀ।
ਅੱਜ ਤਰੀਕ ਹੈਗੀ ਹੈ 22, ਮਹੀਨਾ 7ਵਾਂ, 2024।
ਬੜੇ ਕਰਮਾਂ ਵਾਲੇ ਹੋ ਤੁਸੀਂ, ਘੁੰਮ ਰਹੇ ਹੋ, ਹੈਨਾ?
ਘੁੰਮ ਕੀ ਰਹੇ ਜੀ, ਦੁਖੀ ਆਤਮਾ ਘੁੰਮਦੀਆਂ ਨੇ।
ਦੁਖੀ ਆਤਮਾ?
ਹਾਂਜੀ, ਅਸੀਂ ਆਏ ਹੋਏ ਹਾਂ, ਸਾਰਾ ਟੱਬਰ ਇੱਥੇ ਤੁਰਿਆ ਫਿਰਦਾ ਇੰਡੀਆ ਦਾ।
ਤੇ ਮੈਨੂੰ ਵੀ ਘੁਮਾ ਦਿਓ ਤੁਸੀਂ, ਇੱਧਰ ਆ ਜਾਓ, ਮੈਨੂੰ ਵੀ ਵੇਖ ਲੈਣ ਦਿਓ ਇੰਡੀਆ ਗੇਟ।
ਚਲੋ ਠੀਕ ਹੈ, ਹੁਣ ਤੁਹਾਨੂੰ ਵੀ ਦਿਖਾ ਦਿੰਦੇ ਹਾਂ।
ਹਾਂਜੀ, ਹਾਂਜੀ।
ਕੱਲ੍ਹ ਨੂੰ ਘਰੇ ਜਾ ਕੇ ਲੜਾਈ ਨਹੀਂ ਕਰਨੀ ਵੀ ਮੈਂ ਨਹੀਂ ਵੇਖਿਆ ਇੰਡੀਆ ਗੇਟ। ਇਹ ਸਬੂਤ ਹੈ।
ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਰੇ ਆਗੂਆਂ ਨੂੰ ਬੇਨਤੀ ਆ ਕਿ ਅੱਜ ਗੁਸਤਾਖੀ ਮਾਫ ਕਰਨਾ, ਰਜਿੰਦਰ ਸਿਆਲ ਜੀ ਨਾਲ ਤੇ ਬਾਈ ਮੇਰੇ ਕੈਂਡੀਡੇਟ ਬਲਵਿੰਦਰ ਸਿੰਘ ਦੇ ਨਾਲ ਹੋਰ ਮੇਰੇ ਸਾਥੀ ਛਾਬੜਾ ਸਾਹਿਬ ਦੀ ਕੋਠੀ 'ਚ ਬੈਠੇ ਹੋਏ ਆ, ਜਿਹੜੇ ਨਾਲ ਆਏ ਆ, ਸਮਾਜਿਕ ਨਿਆਂ ਮੰਤਰੀ ਦੇ ਛਾਬੜਾ ਦੀ ਕੋਠੀ ਬੈਠੇ ਹੋਏ ਆ, ਲੇਕਿਨ ਉਹ ਬਾਰਿਸ਼ ਦੇ ਵਿੱਚ ਤੁਰਨਾ ਨਹੀਂ ਚਾਹੁੰਦੇ ਸੀਗੇ, ਤਾਂ ਜਿਹਦੇ ਵਿੱਚ ਸਾਡੇ ਨੌਜਵਾਨ ਸਾਥੀ ਨੇ ਸਾਨੂੰ ਹਿੰਮਤ ਦਿੱਤੀ, ਚਲੋ ਘੁੰਮ ਕੇ ਆਈਏ। ਤਾਂ ਸਾਨੂੰ ਲਗਭਗ 6-7 ਕਿਲੋਮੀਟਰ ਪੈਦਲ ਯਾਤਰਾ ਕਰਾਇਆ। ਵੈਸੇ ਠੀਕ ਵੀ ਹੋਇਆ, ਖਾਣਾ ਅਸੀਂ ਜ਼ਿਆਦਾ ਖਾ ਲਿਆ, ਇਹਨਾਂ ਤੋਂ ਤਾਂ ਖਾਧਾ ਨਹੀਂ ਗਿਆ, ਤਾਂ ਖਾਣਾ ਜ਼ਿਆਦਾ ਖਾਣ ਦੇ ਨਾਲ ਪਚ ਗਏ ਹਾਂ। ਤਾਂ ਨਾਲ ਆਓ ਜੀ ਸਾਥੀਓ, ਦਿਖਾਈਏ ਨੇੜੇ ਹੋ ਕੇ ਇੰਡੀਆ ਗੇਟ ਤੇ ਜਿਹੜਾ ਹੈਗਾ ਨਿਊ ਦਿੱਲੀ ਦੇ ਵਿੱਚ। ਹਾਂਜੀ, ਬਾਕੀ ਦੀ ਗੱਲ ਹਾਂ, ਆਓ ਜੀ, ਤੁਸੀਂ ਆਓ ਇੱਧਰ, ਗੱਲਬਾਤ ਕਰੋ ਨੇੜੇ ਆ ਕੇ।
ਜਨਤਾ।
ਕਿੱਥੇ ਕਿੱਥੇ ਆਏ ਫਿਰਦੇ ਹੋ ਤੁਸੀਂ? ਸ਼ੁਰੂ ਕਰੋ ਜੀ ਗੱਲਬਾਤ।
ਹਾਂਜੀ, ਅੱਜ 22/7/2024, ਦਿਨ ਸੋਮਵਾਰ, ਅੱਜ ਦਿੱਲੀ, ਨਿਊ ਦਿੱਲੀ ਪਹੁੰਚੇ ਹਾਂ। ਸਮਾਜਿਕ ਨਿਆਂ, ਆਰਥਿਕ, ਸੋਸ਼ਲ ਜਸਟਿਸ ਮੰਤਰਾਲੇ, ਜੋ ਕਿ ਰਾਸ਼ਟਰੀ ਅਧਿਅਕਸ਼ ਰਾਮਦਾਸ ਅਠਾਵਲੇ ਜੀ ਨਿਆਂ ਮੰਤਰੀ ਨੇ, ਤੇ ਅੱਜ ਜੋ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ, ਉਹਨਾਂ ਦੇ ਕੋਲ ਕਈ ਮਸਲੇ ਲੈ ਕੇ ਆਏ ਹਾਂ, ਜੋ ਕਿ ਪੰਜਾਬ ਦੇ ਵਿੱਚ ਕਿਸੇ ਗਰੀਬ ਵਰਗ, ਐਸਸੀ ਵਰਗ ਨੂੰ ਕੋਈ ਨਿਆਂ ਨਹੀਂ ਮਿਲ ਰਿਹਾ। ਤੇ ਅੱਜ ਨਿਆਂ ਦੇ ਜੋ ਕਿ ਪੇਪਰ ਉਹਨਾਂ ਦੇ ਅੱਗੇ ਪੇਸ਼ ਕੀਤੇ ਨੇ ਕਿ ਇਹ ਪਬਲਿਕ ਨੂੰ, ਪੰਜਾਬ ਦੀ ਪਬਲਿਕ ਨੂੰ ਨਿਆਂ ਮਿਲਣਾ ਚਾਹੀਦਾ ਹੈ। ਤੇ ਅੱਜ ਉਹਨਾਂ ਕੇਸ ਮਾਰਕ ਕੀਤੇ ਨੇ ਪੰਜਾਬ ਦੇ ਕੁਝ ਆਈਏਐਸ ਅਫਸਰਾਂ ਨੂੰ, ਪੰਜਾਬ ਸਰਕਾਰ ਨੂੰ। ਤੇ ਉਹ ਸਾਡੀ ਤਾਂ ਬੇਨਤੀ ਇਹ ਹੈ ਕਿ ਮੰਤਰੀ ਸਾਹਿਬ ਅੱਗੇ ਵੀ ਬੇਨਤੀ ਕੀਤੀ ਕਿ ਪੰਜਾਬ ਦੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਕਿ ਜੋ ਨਿਆਂ ਮੰਤਰੀ ਸਾਹਿਬ ਦਿੱਲੀ ਦੇ ਵਿੱਚ ਕਰ ਰਹੇ ਨੇ, ਤੇ ਤੁਸੀਂ ਵੀ ਪੰਜਾਬ ਦੇ, ਦਿੱਲੀ ਦੇ ਮੰਤਰੀ ਸਾਹਿਬ ਤੋਂ ਸਿੱਖੋ, ਜੋ ਕਿ ਗਰੀਬ ਵਰਗ ਨੂੰ ਨਿਆਂ ਦਿਓ।
ਹਾਂਜੀ, ਪਹਿਲਾਂ ਵੀ ਭਾਰਤ ਸਰਕਾਰ ਦੇ ਮੰਤਰੀ ਰਾਮਦਾਸ ਅਠਾਵਲੇ ਜੀ ਦੀ ਗੱਲ ਚੱਲ ਰਹੀ ਸੀ, ਜੋ ਕਿ ਨਿਆਂ ਲੈਣ ਦੇ ਸਬੰਧ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਅਜੇ ਤੱਕ ਨਿਆਂ ਨਹੀਂ ਮਿਲਿਆ ਗਰੀਬ ਜਨਤਾ ਨੂੰ। ਉਹਨਾਂ ਦੇ ਕੁਝ ਕੇਸ ਹੈਗੇ ਸੀ ਇੱਥੇ, ਮੈਂ ਪਬਲਿਕ ਦੇ ਕੇਸ ਇੱਥੇ ਲੈ ਕੇ ਆਇਆ। ਰਜਿੰਦਰ ਸਿਆਲ ਜੀ ਆਣਗੇ, ਉਹ ਕੁਝ ਦੋ ਸ਼ਬਦ ਤੁਹਾਨੂੰ ਕਹਿਣਗੇ। ਆਪ ਖੁਦ ਇਹ ਨਿਆਂ ਮੰਗਣ ਵਾਸਤੇ ਮੰਤਰੀ ਸਾਹਿਬ ਦੇ ਪਾਸ ਪਹੁੰਚੇ ਨੇ ਤੇ ਇਹਨਾਂ ਦੇ ਨਾਲ ਅਸੀਂ ਆਏ ਹਾਂ।
ਜੈ ਭੀਮ, ਜੈ ਭਾਰਤ। ਮੈਂ ਰਜਿੰਦਰ ਸਿਆਲ। ਅੱਜ ਅਸੀਂ ਸਮਾਜਿਕ ਨਿਆਂ ਮੰਤਰੀ ਸ਼੍ਰੀ ਰਾਮਦਾਸ ਅਠਾਵਲੇ ਜੀ, ਰਾਜ ਮੰਤਰੀ, ਭਾਰਤ ਸਰਕਾਰ, ਨਵੀਂ ਦਿੱਲੀ ਦੇ ਕੋਲ ਆਏ ਹਾਂ, ਜਿਹਦੇ ਵਿੱਚ ਅਸੀਂ ਗਰੀਬ ਮਜ਼ਦੂਰਾਂ ਦੇ, ਜੋ ਕਿ ਨਰੇਗਾ ਮਜ਼ਦੂਰ ਅਤੇ ਆਮ ਮਜ਼ਦੂਰ ਦੀ ਸਮੱਸਿਆਵਾਂ ਨੂੰ ਲੈ ਕੇ ਇਹਨਾਂ ਕੋਲ ਆਏ ਹਾਂ ਔਰ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਪੰਜਾਬ ਦੇ ਵਿੱਚ 2017 ਦਾ ਜੋ ਨੋਟੀਫਿਕੇਸ਼ਨ ਲੇਬਰ ਮਿਨਿਸਟਰੀ ਭਾਰਤ ਸਰਕਾਰ ਵੱਲੋਂ ਨਿਕਲਿਆ ਸੀਗਾ, ਜਿਹਦੇ ਵਿੱਚ ਦੱਸਿਆ ਗਿਆ ਹੈ ਕਿ 24,000 ਰੁਪਏ ਪ੍ਰਤੀ ਮਹੀਨਾ ਮਜ਼ਦੂਰ ਨੂੰ ਤਨਖਾਹ ਦਿੱਤੀ ਜਾਵੇ, ਜਿਸ ਦਾ ਮਤਲਬ ਹੈ ਕਿ 800 ਰੁਪਏ ਜੋ ਮਜ਼ਦੂਰੀ ਹੈ, ਦਿਹਾੜੀ ਹੈ, ਉਹ ਹਰ ਮਜ਼ਦੂਰ ਨੂੰ ਮਿਲੇ, ਭਾਵੇਂ ਉਹ ਨਰੇਗਾ ਮਜ਼ਦੂਰ ਹੈ ਤੇ ਭਾਵੇਂ ਉਹ ਆਮ ਮਜ਼ਦੂਰ ਹੈ। ਸੋ ਅਸੀਂ ਸਾਰੇ ਹੀ ਸਮਾਜਿਕ ਜਥੇਬੰਦੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਗਰੀਬਾਂ ਦੇ ਹੱਕ ਦੀ ਖਾਤਰ ਔਰ ਸੰਵਿਧਾਨ ਦੀਆਂ ਜਿਹੜੀਆਂ ਉਦੇਸ਼ਕਾਂ ਦੇ ਮੁਤਾਬਕ, ਮੌਲਿਕ ਅਧਿਕਾਰਾਂ ਦੇ ਮੁਤਾਬਕ, ਸਮਾਜਿਕ ਨਿਆਂ ਮੰਤਰਾਲਾ ਦੇ ਮੁਤਾਬਕ ਆਪਾਂ ਰਲ ਕੇ ਗਰੀਬਾਂ ਦੇ ਜਿਹੜੀ ਮਜ਼ਦੂਰੀ ਦੀ ਗੱਲ ਕਰੀਏ, ਜੋ ਕਿ 800 ਰੁਪਏ ਮਹੀਨਾ ਲਾਗੂ ਹੋਣੀ ਚਾਹੀਦੀ ਹੈ। ਆਪਾਂ ਸਾਰੇ ਰਲ ਮਿਲ ਕੇ ਆਪਾਂ ਅੱਗੇ ਵਧੀਏ, ਇਸ ਕੰਮ ਨੂੰ ਸਿਰੇ ਚੜ੍ਹਾਈਏ। ਜੈ ਭੀਮ, ਜੈ ਭਾਰਤ।
आप क्या बोल रहे हैं?
चलो, आपस में बात करो।
ਹਲੇ ਅਪਲੋਡ ਨਹੀਂ ਕਰਨੀ।
ਕਿਉਂ? ਰਜਿੰਦਰ ਜੀ, ਮੈਂ ਬੁੱਢਾ ਹੋ ਗਿਆ ਹੂੰ, ਤੂੰ ਤਾਂ ਕੈਮਰਾ ਵੀ ਨਹੀਂ ਫੜਦਾ, ਹੈ ਨਾ?
ਕਰਦਾ ਮੈਂ ਗੱਲ।
ਕਿਹਦੇ ਨਾਲ? ਆਹ ਵੇਖ ਲਓ ਜੀ, ਸਾਰੇ ਨਕਸ਼ੇ ਨੁਕਸ਼ੇ ਲੱਗੇ ਹੋਏ ਨੇ।
ਗਰਾਊਂਡ ਹੈ ਨਾ, ਗਰਾਊਂਡ।
चप्पल ले लो, ये वाली चप्पल।
ठीक है, ठीक है, इधर, इधर, बस, बस, काफी है।
आदमी तो अभी एक भी नहीं है, सब पार्क में बैठे हैं।
ਉਹ ਆਪਣੇ ਨਾਲ ਦਾ।
ਉਧਰ ਦੀ, ਉਧਰ ਦੀ ਫੋਟੋ ਖਿੱਚਦਾ ਪਿਆ। ਲੈ ਹੁਣ ਬਣਾ।
ਹਾਂਜੀ, ਕਿੱਥੋਂ ਕਿੱਥੋਂ ਘੁੰਮ ਆਏ ਜੀ?
ਹਾਂਜੀ, ਇੰਡੀਆ ਗੇਟ ਦੇ ਆਲੇ ਦੁਆਲੇ ਘੁੰਮੇ ਜੀ।
ਆਲੇ ਦੁਆਲੇ? ਮੈਨੂੰ ਥਕਾਤਾ ਪੂਰੀ ਦਿੱਲੀ ਘੁੰਮ ਘੁੰਮ ਕੇ। ਲੈ ਵੀ ਜਵਾਨ, ਇੱਥੇ ਬੋਲਣਾ ਤੇ ਨਾਲ ਨਾਲ ਘੁੰਮਦੇ ਆਣਾ। ਸਾਰਾ ਘੁੰਮਣਾ ਹੈ, ਖਾਸ ਕਰਕੇ ਉਹ ਜ਼ੂਮ ਚ ਲੈ ਲੈਣਾ। ਆਹ ਲੈ ਫੜੋ, ਜ਼ੂਮ ਚ ਲੈ ਲੈਣਾ ਹੈ।
ਹਾਂਜੀ ਪ੍ਰਧਾਨ ਜੀ।
ਰਜਿੰਦਰ ਸਿਆਲ ਜੀ, ਮੇਰੇ ਸਾਰੇ ਦੇਸ਼ ਵਾਸੀਆਂ ਨੂੰ, ਮੇਰੇ ਸਮਾਜ ਦੇ ਆਗੂ ਸਾਥੀਆਂ ਨੂੰ ਤੇ ਮੇਰੇ ਮਨਰੇਗਾ ਮਜ਼ਦੂਰਾਂ ਨੂੰ, ਯੂਨੀਅਨ ਦੇ ਨੇਤਾਂ ਨੂੰ, ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਨਵੀਂ ਦਿੱਲੀ ਇੰਡੀਆ ਗੇਟ ਪਹੁੰਚੇ ਅਸੀਂ। ਲਗਭਗ ਅੱਜ ਦੀ ਜਿਹੜੀ ਵੀਡੀਓ ਬਣਾਈ ਆ, ਉਹ ਕਿ ਜਿਹੜੇ ਬੰਦੇ ਮੇਰੇ ਨਾਲ ਵਰਕਰ ਕੰਮ ਕਰਦੇ ਨੇ, ਉਹਨਾਂ ਦੀ ਇੱਛਾ ਹੋਣੀ ਆ ਕਿ ਪ੍ਰਧਾਨ ਦੇ ਨਾਲ ਜਾ ਕੇ ਅਸੀਂ ਵੀ ਇੰਡੀਆ ਗੇਟ ਵੇਖਣਾ ਸੀਗਾ, ਪਰ ਵੇਖ ਨਹੀਂ ਸਕੇ। ਲੇਕਿਨ ਅੱਜ ਸਾਡੀ ਇੱਕ ਮੀਟਿੰਗ ਸੀਗੀ ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਦੋ ਫਿਰੋਜ਼ਪੁਰ ਤੋਂ ਬੱਸਾਂ ਭਰ ਕੇ ਗਈਆਂ, ਤਾਂ ਉਹਨਾਂ 'ਚ ਸਾਡੇ ਰੰਗਾ ਸਿੰਘ ਤੇ ਕੁਲਦੀਪ ਸਿੰਘ ਤੇ ਜੋਗਿੰਦਰ ਸਿੰਘ ਜ਼ਿੰਮੇਵਾਰ ਜਿਹੜੇ ਹੈਗੇ ਸੀਗੇ, ਉਹ ਉਸ ਜ਼ਿੰਮੇਵਾਰੀ ਨੂੰ ਨਿਭਾਇਆ। ਲੇਕਿਨ ਸਾਨੂੰ ਅੱਜ ਅਰਜੈਂਟ ਮੀਟਿੰਗ ਪੈ ਗਈ, ਜਿਹਦੇ ਵਿੱਚ ਸਾਡੇ ਵਿਧਾਇਕ ਬਲਵਿੰਦਰ ਸਿੰਘ ਜੀ ਖੜੇ ਸੀਗੇ, ਉਹਨਾਂ ਦੇ ਥਰੂ ਰਾਮਦਾਸ ਅਠਾਵਲੇ ਜੀ ਨੇ ਅੱਜ 22 ਤਰੀਕ ਨੂੰ ਆਣਾ ਸੀਗਾ ਨਿਊ ਦਿੱਲੀ ਕੋਠੀ ਦੇ ਵਿੱਚ। ਤਾਂ ਉੱਥੇ ਜਿਹੜੀ ਸਾਡੀ ਸਮਝ ਬਣੀ ਕਿ ਅਸੀਂ ਆਪਣੇ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨੀ ਆ, ਤਾਂ ਜਿਹੜਾ ਸਾਡੇ ਨਾਲ ਇੰਨੇ ਚਿਰ ਤੋਂ ਧੱਕਾ ਹੁੰਦਾ ਆਇਆ, ਲੇਕਿਨ ਜੇ ਅੱਜ ਮੌਕਾ ਮਿਲਿਆ ਤੇ ਉਹਨਾਂ ਨੂੰ ਮਿਲ ਕੇ ਮੁੱਦਿਆਂ ਦੀ ਗੱਲ ਕਰੀਏ। ਗੱਲ ਹੋ ਚੁੱਕੀ ਆ, ਲੇਕਿਨ ਫਿਰ ਵੀ ਉਹਨਾਂ ਨੇ ਰਾਤ ਨੂੰ ਬੈਠਣਾ, ਰਾਤ ਦਾ ਸਮਾਂ ਫਿਰ ਸਾਨੂੰ ਦਿੱਤਾ ਹੋਇਆ, ਸਵੇਰੇ ਫਿਰ ਦਿੱਤਾ। ਉਸ ਤੋਂ ਬਾਅਦ ਨੈਸ਼ਨਲ ਐਸੋਸੀਏਸ਼ਨ ਨੂੰ ਜਿਹੜਾ ਹੈਗਾ ਦਫ਼ਤਰ ਨੂੰ ਕੁਝ ਗੱਲਾਂ ਸਾਡੀਆਂ ਉਹਨਾਂ ਨੇ ਰਿਟਨ ਵਿੱਚ ਭੇਜੀਆਂ, ਤਾਂ ਉੱਥੇ ਵੀ ਗੱਲਬਾਤ ਕਰਨੀ ਆ। ਉਹਨਾਂ ਸਾਰੀਆਂ ਚੀਜ਼ਾਂ ਨੂੰ ਸਮਾਜ ਦੇ ਕੰਮਾਂ ਲਈ ਮੁੱਦੇ ਜਿਹੜੇ ਹੈਗੇ ਸੀਗੇ, ਉਹਨਾਂ ਨੇ ਲੈਟਰ ਜਾਰੀ ਕੀਤਾ, ਕੱਲ੍ਹ ਨੂੰ ਪਹੁੰਚ ਜਾਏਗਾ, ਤੇ ਉਹਨਾਂ ਨੇ ਕਿਹਾ ਨਾਲ ਹੀ ਮਿਲ ਕੇ ਜਾਇਓ।
ਸਮਾਜ ਦੇ ਕੰਮਾਂ
ਸਮਾਜ ਦੇ ਕੰਮਾਂ ਲਈ ਅਸੀਂ ਰਲ ਮਿਲ ਕੇ ਕੰਮ ਕਰਨ ਲਈ ਪਹੁੰਚੇ ਹਾਂ। ਤਾਂ ਮੈਂ ਬੇਨਤੀ ਕਰੂੰਗਾ ਕਿ ਜਿਹੜੀ ਅੱਜ ਦੀ ਚੰਡੀਗੜ੍ਹ ਦੇ ਜਾਣ ਦੀ ਮੈਨੂੰ ਡਿਲੇ ਪਈ ਆ, ਚਾਹੇ ਮੇਰੀ ਮਜਬੂਰੀ ਬਣ ਗਈ, ਉਹਨਾਂ ਤੋਂ ਮਾਫੀ ਮੰਗਾਂਗਾ। ਤਾਂ ਜਲਦੀ ਅਸੀਂ ਉਸੇ ਤਰ੍ਹਾਂ ਕਾਫਲਾ ਬਣਾ ਕੇ ਅਸੀਂ ਨਵੀਂ ਦਿੱਲੀ ਵੀ ਪਹੁੰਚਾਂਗੇ। ਨਾਲ ਬੇਨਤੀ ਕਰਾਂਗੇ ਸਰਦਾਰ ਬਲਵਿੰਦਰ ਸਿੰਘ ਨੂੰ ਕਿ ਆਪਾਂ ਫਿਰੋਜ਼ਪੁਰ ਜਾਂ ਪੰਜਾਬ ਦੇ ਵਿੱਚ ਅਠਾਵਲੇ ਜੀ ਦਾ, ਸਮਾਜਿਕ ਨਿਆਂ ਮੰਤਰੀ ਦਾ ਪ੍ਰੋਗਰਾਮ ਵੀ ਰੱਖਣਾ, ਦੋ ਲਾਈਨਾਂ ਇਸ ਪ੍ਰੋਗਰਾਮ ਪੰਜਾਬ ਦੇ ਵਾਸਤੇ ਤੁਸੀਂ ਗੱਲ ਕਰਨੀ ਹੈ।
ਆ ਜਾ ਚੱਲ। ਹਾਂਜੀ, ਜੋ ਕਿ ਪ੍ਰਧਾਨ ਇਸ ਵਕਤ ਬੱਗਾ ਜੀ ਨੇ ਵਿਚਾਰ ਤੁਹਾਨੂੰ ਵੀਡੀਓ ਰਾਹੀਂ ਦੱਸੇ, ਉਹ ਬਿਲਕੁਲ ਸਹੀ ਗੱਲ ਕਰ ਰਹੇ ਨੇ ਕਿ ਜੋ ਪੰਜਾਬ ਦੇ ਮੁੱਦੇ ਨੇ ਇੱਥੇ ਦਿੱਲੀ ਦੇ ਵਿੱਚ ਨਿਆਂ ਮੰਤਰੀ ਦੇ ਅੱਗੇ ਰੱਖੇ ਨੇ ਕਿ ਵੀ ਜੋ ਇਨਸਾਫ ਗਰੀਬਾਂ ਨੂੰ ਉੱਥੇ ਮਿਲ ਨਹੀਂ ਰਿਹਾ, ਜੋ ਹੱਕ ਨੇ ਗਰੀਬਾਂ ਨੂੰ ਮਿਲ ਨਹੀਂ ਰਹੇ, ਉਹ ਹੱਕਾਂ ਦੀ ਲੜਾਈ ਲੜਨ ਵਾਸਤੇ ਇੱਥੇ ਜੋ ਕਿ ਕੁਝ ਡਾਕੂਮੈਂਟ ਪੇਸ਼ ਕੀਤੇ ਨੇ, ਉਹ ਕੁਝ ਉਹਨਾਂ ਨੇ ਖੁਦ ਮੰਤਰਾਲੇ ਨੇ ਪੰਜਾਬ ਦੇ ਵਿੱਚ ਮਾਰਕ ਕੀਤੇ ਨੇ ਕੇਸ, ਜੋ ਕਿ ਨਿਆਂ ਨਹੀਂ ਮਿਲ ਰਿਹਾ। ਉਹ ਨਿਆਂ ਦੇ ਮਾਰਕ ਕਰਕੇ ਉਹਨਾਂ ਰਿਪੋਰਟ ਮੰਗੀ ਹੈ ਪੰਜਾਬ ਦੇ ਪ੍ਰਸ਼ਾਸਨ ਤੋਂ ਵੀ ਇਹ ਕੰਮ ਕਰਕੇ ਸਾਨੂੰ ਰਿਪੋਰਟ ਸੌਂਪਣੀ ਹੈ। ਚਲੋ, ਉਹ ਨਿਆਂ ਵੀ ਮਿਲ ਜਾਏਗਾ ਤੇ ਰਿਪੋਰਟ ਵੀ ਇਹਨਾਂ ਦੇ ਕੋਲ ਆ ਜਾਏਗੀ। ਤੇ ਇਸੇ ਕਰਕੇ ਵੀ ਪਬਲਿਕ ਨੂੰ ਅਸੀਂ ਤਾਂ ਆਰਪੀਆਈ ਬਾਬਾ ਸਾਹਿਬ ਦੀ ਪਾਰਟੀ ਨੂੰ ਤੁਸੀਂ ਸਾਰੇ ਪੰਜਾਬ ਵਾਸੀ ਜੁਆਇਨ ਕਰੋ, ਤਾਂ ਜੋ ਕਿ ਨਿਆਂ ਸੌਖਾ ਮਿਲੇਗਾ। ਇਸ ਪਾਰਟੀ ਦੇ ਥਰੂ ਮਿਲਣਾ ਹੈ, ਇਸ ਮੰਤਰਾਲੇ ਦੇ ਥਰੂ ਮਿਲਣਾ ਹੈ, ਐਵੇਂ ਨਹੀਂ ਮਿਲਣਾ। ਅੱਗੇ ਰਵਾਇਤੀ ਪਾਰਟੀਆਂ ਨਾਲ ਆਪਾਂ ਚੱਲਦੇ ਰਹੇ ਹਾਂ ਸਾਰੇ ਹੀ ਰਲ ਮਿਲ ਕੇ, ਪਰ ਉਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਕਿਉਂਕਿ ਉਹ ਆਪਣੇ ਘਰ ਭਰਦੇ ਨੇ ਮੰਤਰੀ, ਐਮਐਲਏ ਸਾਰੇ, ਤੇ ਗਰੀਬ ਦਾ ਗਰੀਬ ਹੁੰਦਾ ਜਾ ਰਿਹਾ ਤੇ ਅਮੀਰ ਦਾ ਅਮੀਰ ਹੁੰਦਾ ਜਾ ਰਿਹਾ। ਤੇ ਬੇਨਤੀ ਹੈ ਕਿ ਸਾਰੇ ਬਾਬਾ ਸਾਹਿਬ ਦੀ ਪਾਰਟੀ ਜੁਆਇਨ ਕਰੋ ਤੇ ਤਾਂ ਜੋ ਕਿ ਪਾਰਟੀ ਨੂੰ ਆਪਾਂ ਪੰਜਾਬ ਦੇ ਵਿੱਚ ਕਾਮਯਾਬ ਕਰਨਾ ਹੈ, ਤੇ ਤਾਂ ਜੋ ਕਿ ਆਪਾਂ ਸਰਕਾਰ ਬਣਾ ਸਕੀਏ ਪੰਜਾਬ ਦੇ ਵਿੱਚ। 2027 ਦੇ ਵਿੱਚ ਵਿਧਾਨ ਸਭਾ ਇਲੈਕਸ਼ਨ ਹੈ, ਅੱਜ ਤੋਂ 2.5 ਸਾਲ ਬਾਅਦ।